ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਲੋਕ। ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਅਸ਼ਟਪਦੀ। ਚਰਨ ਸਤ, ਸਤ ਪਰਸਨਹਾਰ, ਪੂਜਾ ਸਤ, ਸਤ ਸੇਵਦਾਰ। ਦਰਸ਼ਨ ਸਤ, ਸਤ ਪੇਖਣਹਾਰ, ਨਾਮ ਸਤ, ਸਤ ਧਿਆਵਨਹਾਰ। ਆਪ ਸਤ, ਸਤ ਸਭ ਧਾਰੀ, ਆਪੇ ਗੁਣ ਆਪੇ ਗੁਣਕਾਰੀ। ਸ਼ਬਦ ਸਤ, ਸਤ ਪ੍ਰਭ ਬਕਤਾ, ਸੁਰਤ ਸਤ, ਸਤ ਜਸ ਸੁਣਤਾ। ਬੁਝਨਹਾਰ ਕੋ ਸਤ ਸਭ ਹੋਏ, ਨਾਨਕ ਸਤ ਸਤ ਪ੍ਰਭ ਸੋਏ। ਬੁਝਨਹਾਰ ਕੋ ਸਤ ਸਭ ਹੋਏ, ਨਾਨਕ ਸਤ ਸਤ ਪ੍ਰਭ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਆਪ ਜੀ ਗੁਰੂ ਚਰਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਆਪ ਜੀ ਨੇ ਲੜੀਵਾਰ ਕਥਾ ਸਰਵਣ ਕਰਦੇ ਹੋਏ ਸ੍ਰੀ ਸੁਖਮਨੀ ਸਾਹਿਬ ਜੀ ਦੀ 17ਵੀਂ ਅਸ਼ਟਪਦੀ ਦਾ ਸ਼ਲੋਕ ਅਤੇ ਪਹਿਲੇ ਪਦੇ ਦਾ ਪਾਠ ਸਰਵਣ ਕੀਤਾ ਹੈ। ਇਸ ਸ਼ਬਦ ਦੇ ਬਾਰੇ ਇੱਕ ਉਥਾਨਕਾ ਹੈ ਕਿ ਜਿਸ ਵਕਤ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਰਾਮਸਰ ਸਰੋਵਰ ਦੇ ਕੰਢੇ ਤੇ ਬੈਠ ਕਰਕੇ, ਮੰਜੀ ਸਾਹਿਬ ਤੇ ਬੈਠ ਕੇ 16 ਅਸ਼ਟਪਦੀਆਂ ਉਚਾਰਨ ਕਰ ਚੁੱਕੇ ਸਨ। 17ਵੀਂ ਅਸ਼ਟਪਦੀ ਹਜੇ ਆਰੰਭ ਕਰਨੀ ਸੀ, ਇੰਨੇ ਨੂੰ ਉਹਨਾਂ ਦੇ ਕੋਲ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਅੰਮ੍ਰਿਤਸਰ ਸਾਹਿਬ ਗੁਰੂਆਂ ਦੀ ਧਰਤੀ ਤੇ ਮੱਥਾ ਟੇਕਣ ਲਈ ਆਏ।
ਗੁਰੂ ਅਰਜਨ ਸਾਹਿਬ ਜੀ ਨੂੰ ਆ ਕੇ ਮਿਲੇ। ਗੁਰੂ ਸਾਹਿਬ ਜੀ ਨੇ ਗੁਰੂ ਸੁਪੁੱਤਰ ਜਾਣ ਕੇ ਉਹਨਾਂ ਦਾ ਬਹੁਤ ਸਤਿਕਾਰ ਕੀਤਾ। ਬਾਬਾ ਸ਼੍ਰੀ ਚੰਦ ਜੀ ਨੇ ਸਤਿਗੁਰਾਂ ਨੂੰ ਬੇਨਤੀ ਕੀਤੀ, ਮਹਾਰਾਜ, ਕੀ ਲਿਖ ਰਹੇ ਹੋ, ਕੀ ਕਾਰਜ ਕਰ ਰਹੇ ਹੋ? ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਸੰਸਾਰ ਦੇ ਭਲੇ ਵਾਸਤੇ ਸੁਖਮਨੀ ਸਾਹਿਬ ਜੀ ਦੀ ਰਚਨਾ ਕਰ ਰਹੇ ਹਾਂ, ਸੁਖਮਨੀ ਸਾਹਿਬ ਨਾਮੇ ਬਾਣੀ ਦਰਜ ਕਰ ਰਹੇ ਹਾਂ, ਜਿਸ ਦੀਆਂ ਅਸੀਂ 16 ਅਸ਼ਟਪਦੀਆਂ ਸੰਪੂਰਨ ਕਰ ਚੁੱਕੇ ਹਾਂ, ਬਾਕੀ 8 ਅਸ਼ਟਪਦੀਆਂ ਰਹਿੰਦੀਆਂ, ਤੁਸੀਂ ਉਚਾਰਦੇ ਹੋ। ਇਹ 24 ਅਸ਼ਟਪਦੀਆਂ ਰੂਪੀ ਬਾਣੀ ਉਚਾਰਨੀ ਹੈ। ਤਾਂ ਬਾਬਾ ਸ਼੍ਰੀ ਚੰਦ ਜੀ ਨੇ ਬੜੀ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਮੈਂ ਇਸ ਦਾ ਅਧਿਕਾਰੀ ਨਹੀਂ ਹਾਂ ਮਹਾਰਾਜ, ਇਹ ਕੰਮ ਗੁਰੂ ਪਾਤਸ਼ਾਹ ਜੀ ਨੇ ਆਪ ਜੀ ਨੂੰ ਹੀ ਬਖਸ਼ਿਆ ਹੈ, ਤੁਹਾਡਾ ਹੀ ਕਾਰਜ ਹੈ। ਗੁਰੂ ਸਾਹਿਬ ਨੇ ਫਿਰ ਬੇਨਤੀ ਕੀਤੀ, ਸਾਡੀ ਖੁਸ਼ੀ ਹੋਵੇਗੀ ਜੇਕਰ ਆਪ ਕੁਝ ਬਾਣੀ ਉਚਾਰਨ ਕਰੋ। ਤਾਂ ਬਾਬਾ ਸ਼੍ਰੀ ਚੰਦ ਜੀ ਨੇ ਅੰਮ੍ਰਿਤਸਰ ਬੇਨਤੀ ਕੀਤੀ ਕਿ ਪਿਤਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਉਚਾਰੇ ਮੂਲ ਮੰਤਰ ਨੂੰ ਹੀ ਮੈਂ ਆਪ ਜੀ ਦੀ ਭੇਟ ਕਰ ਦਿੰਦਾ ਹਾਂ। ਤਾਂ ਦੋ ਸਿਹਾਰੀਆਂ ਦਾ ਭੇਦ ਰੱਖ ਕੇ ਜਿਵੇਂ ਜਪ ਜਪਜੀ ਸਾਹਿਬ ਸ਼ੁਰੂ ਕਰਦੇ ਹਾਂ ਤਾਂ ਉੱਥੇ ਹੀ ਆਉਂਦਾ ਹੈ ਸ਼ਲੋਕ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਫਿਰ ਅੱਗੇ ਪੌੜੀਆਂ ਆਰੰਭ ਹੋ ਜਾਂਦੀਆਂ ਹਨ। ਸੋਚੈ ਸੋਚ ਨਾ ਹੋਵੀ ਜੇ ਸੋਚੀ ਲੱਖ ਵਾਰ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਨੇ ਉਸੇ ਸ਼ਲੋਕ ਦੀਆਂ ਦੋ ਸਿਹਾਰੀਆਂ ਨੂੰ ਪਿੱਛੋਂ ਅੱਗੇ ਲਾ ਕਰਕੇ ਬੇਨਤੀ ਕੀਤੀ, ਮਹਾਰਾਜ ਲਿਖ ਲਓ ਫਿਰ। ਆਦਿ ਸੱਚ ਜੁਗਾਦਿ ਸੱਚ ਹੈ ਭੇ ਸੱਚ, ਨਾਨਕ ਹੋਸੀ ਭੇ ਸੱਚ। ਇਹ ਸ਼ਲੋਕ ਕਹਿੰਦੇ ਬਾਬਾ ਸ਼੍ਰੀ ਚੰਦ ਜੀ ਨੇ ਉਚਾਰਨ ਕਰਕੇ ਸੁਣਾਇਆ। ਇਸੇ ਸ਼ਲੋਕ ਨੂੰ ਗੁਰੂ ਅਰਜਨ ਦੇਵ ਜੀ ਨੇ ਆਪਣੀ ਬਾਣੀ ਗਉੜੀ ਰਾਗ ਵਿੱਚ ਵੀ ਲਿਖਿਆ। ਔਰ ਇਸ ਤਰ੍ਹਾਂ ਗੁਰੂ ਪਿਆਰਿਓ, ਸਤਿਗੁਰੂ ਅਰਜਨ ਦੇਵ ਜੀ ਨੇ 17ਵੀਂ ਅਸ਼ਟਪਦੀ ਦੀ ਆਰੰਭਤਾ ਬਾਬਾ ਸ਼੍ਰੀ ਚੰਦ ਜੀ ਤੋਂ ਅਸ਼ੀਰਵਾਦ ਲੈ ਕੇ, ਕਿਉਂਕਿ ਵੱਡੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸੁਪੁੱਤਰ ਹਨ, ਸਤਿਕਾਰਯੋਗ ਹਨ। ਤੇ ਧੰਨ ਗੁਰੂ ਪਾਤਸ਼ਾਹ ਜੀ ਦਾ ਘਰ ਜਿਹੜਾ ਹੈ, ਨਿਮਾਣਿਆਂ ਦਾ ਮਾਣ, ਨਿਮਰਤਾ ਪੁੰਜ ਹੈ। ਇਸ ਕਰਕੇ ਬੜੇ ਸਤਿਕਾਰ ਸਹਿਤ ਉਹਨਾਂ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਇਹ ਬੇਨਤੀ ਕੀਤੀ। ਉਹਨਾਂ ਨੇ ਫਿਰ ਇਹ ਸ਼ਲੋਕ ਉਚਾਰਨ ਕਰ ਦਿੱਤਾ। ਦੂਸਰੀ ਉਥਾਨਕਾ ਕੁਝ ਇਸ ਤਰ੍ਹਾਂ ਵੀ ਹੈ, ਮਹਾਂਪੁਰਸ਼ ਸੰਤ ਗਿਆਨੀ ਗੁਰਬੰਸ ਸਿੰਘ ਭਿੰਡਰਾਂ ਵਾਲੇ ਸੁਣਾਇਆ ਕਰਦੇ ਸੀ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ 16 ਅਸ਼ਟਪਦੀਆਂ ਉਚਾਰਨ ਕਰਕੇ ਇੱਕ ਦਿਨ ਸ਼੍ਰੀ ਨਾਨਕ ਦੇਵ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ ਕੋਲ ਬਾਰਠ ਨਗਰ ਮਿਲਣ ਚਲੇ ਗਏ। ਉੱਥੇ ਹੋਰ ਬਹੁਤ ਪਿਆਰ ਦੀਆਂ ਗੱਲਾਂ ਬਾਤਾਂ ਹੋਈਆਂ, ਵਿਚਾਰਾਂ ਹੋਈਆਂ ਤੇ ਉਹਨਾਂ ਨੂੰ ਕਹਿਣ ਲੱਗੇ, ਪਾਤਸ਼ਾਹ ਬਾਬਾ ਸ਼੍ਰੀ ਚੰਦ ਜੀ, ਆਪ ਜੀ ਸਤਿਗੁਰਾਂ ਦੇ ਵੱਡੇ ਸੁਪੁੱਤਰ ਹੋ, ਕੋਈ ਬਾਣੀ ਉਚਾਰਨ ਕਰਕੇ ਸੁਣਾਓ। ਤਾਂ ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ, ਇਹ ਤਾਂ ਗੁਰੂ ਜੀ ਨੇ ਆਪ ਜੀ ਨੂੰ ਹੀ ਬਖਸ਼ਿਸ਼ ਕੀਤੀ ਹੈ, ਦੋਹਿਥਾ ਬਾਣੀ ਕਾ ਬੋਹਿਥਾ ਕਹਿ ਕੇ। ਸਾਡੇ ਪਿਤਾ ਗੁਰੂ ਨਾਨਕ ਦੇਵ ਜੀ ਨੇ ਗੁਰੂ ਸਨ ਤੇ ਆਪ ਹੀ ਬਾਣੀ ਉਚਾਰਨ ਕਰਦੇ ਸਨ, ਤੁਸੀਂ ਉਹਨਾਂ ਦੀ ਗੁਰਗੱਦੀ ਦੇ ਵਾਰਸ ਹੋ। ਬਾਣੀ ਦੀ ਰਚਨਾ ਕਰਨੀ ਆਪ ਜੀ ਨੂੰ ਸ਼ੋਭਦੀ ਹੈ, ਸਾਡਾ ਅਧਿਕਾਰ ਨਹੀਂ। ਪਰ ਗੁਰੂ ਪਾਤਸ਼ਾਹ ਜੀ ਨੇ ਦੁਬਾਰਾ ਫਿਰ ਪਿਆਰ ਸਹਿਤ ਕਿਹਾ, ਨਹੀਂ ਬਾਬਾ ਜੀ, ਕਿਰਪਾ ਕਰੋ, ਕੁਛ ਤਾਂ ਸੁਣਾਓ। ਉਹ ਕਹਿਣ ਲੱਗੇ, ਫਿਰ ਅਸੀਂ ਕੀ ਸੁਣਾਉਣਾ ਹੈ, ਬਾਬੇ ਨਾਨਕ ਸਾਡੇ ਪਿਤਾ ਜੀ ਦਾ ਉਚਾਰਨ ਕੀਤਾ ਹੋਇਆ ਸ਼ਲੋਕ ਹੀ ਤੁਹਾਡੇ ਭੇਟ ਕਰਦੇ ਹਾਂ। ਤਾਂ ਉੱਥੇ ਵੀ ਇਹੀ ਉਥਾਨਕਾ ਕਹਿੰਦੀ ਹੈ ਕਿ ਬਾਬੇ ਸ਼੍ਰੀ ਚੰਦ ਜੀ ਨੇ ਸ਼ਲੋਕ ਦੀ ਜਿਹੜੀ ਹੈ ਸਿਹਾਰੀਆਂ ਨੂੰ ਪਿੱਛੋਂ ਅੱਗੇ ਲਾ ਕੇ, ਬਿਹਾਰੀ ਨੂੰ ਸਿਹਾਰੀ ਵਿੱਚ ਲਾ ਕਰਕੇ ਇਹ ਸ਼ਬਦ ਉਚਾਰਨ ਕਰਕੇ ਦੱਸਿਆ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਹੈ ਭੇ ਸੱਚ, ਨਾਨਕ ਹੋਸੀ ਭੇ ਸੱਚ। ਇਹ ਸੀ ਉਥਾਨਕਾ ਪਵਿੱਤਰ 17ਵੀਂ ਅਸ਼ਟਪਦੀ ਦੀ ਆਰੰਭਤਾ ਦੀ। ਆਓ ਹੁਣ ਇਸ ਨੂੰ ਵਿਚਾਰਾਂ ਦੇ ਨਾਲ ਪਦੇ ਦੀ ਸਾਂਝ ਪਾਉਂਦੇ ਹਾਂ। ਉਸ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ, ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਆਦਿ ਸੱਚ ਜੁਗਾਦਿ ਸੱਚ। ਸਭ ਤੋਂ ਪਹਿਲਾਂ ਜੋ ਸ੍ਰਿਸ਼ਟੀ ਦੀ ਆਰੰਭਤਾ ਕਰਨ ਵਾਲਾ ਪਰਮੇਸ਼ਰ ਮੁੱਢ ਰੂਪ ਹੈ, ਉਹ ਸੱਚ ਹੈ। ਔਰ ਜੁਗਾਦਿ ਸੱਚ, ਤਿੰਨਾਂ ਕਾਲਾਂ ਵਿੱਚ ਸੱਚ ਹੈ, ਭਾਵ ਯੁੱਗਾਂ ਦੇ ਵਿੱਚ ਵੀ ਸੱਚ ਹੈ। ਸਤਯੁਗ ਦੇ ਵਿੱਚ ਵੀ ਉਹ ਸੀ, ਕਲਯੁਗ, ਤ੍ਰੇਤਾ, ਦੁਆਪਰ, ਇਹਨਾਂ ਚਾਰਾਂ ਯੁੱਗਾਂ ਦੇ ਵਿੱਚ ਉਹ ਹੀ ਸੱਤ ਹੈ। ਬਾਕੀ ਸ੍ਰਿਸ਼ਟੀ ਬਣਦੀ ਢਹਿੰਦੀ ਰਹਿੰਦੀ ਹੈ, ਪਰ ਉਹ ਢਹਿੰਦਾ ਨਹੀਂ, ਬਣਦਾ ਨਹੀਂ, ਉਹ ਜਿਉਂ ਕਾ ਤਿਉਂ ਰਹਿੰਦਾ ਹੈ।
ਆਦਿ ਸੱਚ, ਜੁਗਾਦਿ ਸੱਚ, ਜੁਗਾਂ ਵਿੱਚ ਵੀ ਸੱਚ ਸੀ, ਹੈ ਭੇ ਸੱਚ। ਭਾਵ ਪਿਛਲੇ ਬੀਤੇ ਸਮੇਂ ਵਿੱਚ ਵੀ ਸੱਚ ਸੀ, ਹੈ ਭੇ ਸੱਚ, ਅੱਜ ਵੀ ਸੱਚ ਹੈ, ਨਾਨਕ ਹੋਸੀ ਭੇ ਸੱਚ। ਭਾਵੇਂ ਕਿ ਇਹਦੇ ਅਰਥ ਉਸੇ ਸ਼ਲੋਕ ਦੇ ਹੀ ਬਣਦੇ ਹਨ, ਪਰ ਕਿਰਪਾ ਕਰਕੇ ਇਹਦਾ ਉਚਾਰਨ ਜਿਹੜਾ ਹੈ ਭੀ ਨਹੀਂ ਕਰਨਾ, ਭੇ ਹੀ ਕਰਨਾ ਹੈ। ਪਾਤਸ਼ਾਹ ਦਾ ਹੁਕਮ ਹੈ, ਅੱਖਰ ਲੇਖੇ ਸੇਈ ਗਾਵਾਂ, ਅਵਰ ਨ ਜਾਣਾ ਬਾਣੀ। ਤੋ ਖੈਰ, ਇਸੀ ਸ਼ਲੋਕ ਦੀ ਵਿਚਾਰ, ਨਾਨਕ ਹੋਸੀ ਭੇ ਸੱਚ, ਆਉਣ ਵਾਲੇ ਸਮੇਂ ਵਿੱਚ ਵੀ ਉਹੀ ਸੱਤ ਹੈ। ਤੋ ਅੱਗੇ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਸ਼ਰਧਾ ਹੋਣੀ ਚਾਹੀਦੀ ਹੈ। ਸ਼ਰਧਾ ਦੇ ਨਾਲ ਫਿਰ ਸੱਚ ਸਰਵਣ ਕਰਕੇ ਮੰਨਣਾ ਹੋਣਾ ਚਾਹੀਦਾ। ਸੱਚੀ ਕਮਾਈ ਕਰਕੇ ਸੱਚ ਦੀ ਪ੍ਰਾਪਤੀ ਹੋ ਜਾਂਦੀ ਹੈ, ਫਿਰ ਉਹ ਜੀਵ ਦਾ ਸਰੂਪ ਬ੍ਰਹਮ ਦਾ ਰੂਪ ਹੋ ਜਾਂਦਾ ਹੈ। ਸਰੀਰ ਦੇ ਅੰਤ ਹੋਣ ਦੇ ਬਾਅਦ ਵੀ ਉਹ ਜਿਹੜਾ ਹੈ ਜੁਗਾਂ ਜੁਗੰਤਰਾਂ ਦੇ ਵਿੱਚ ਪਰਿਪੂਰਨ ਪਰਮੇਸ਼ਰ ਪਰਮਾਤਮਾ, ਸ੍ਰਿਸ਼ਟੀ ਨੂੰ ਸਾਜਣ ਵਾਲਾ, ਚਲਾਉਣ ਵਾਲਾ ਹਮੇਸ਼ਾ ਸੁਭਾਈਮਾਨ ਰਹਿੰਦਾ ਹੈ ਤੇ ਜੀਵ ਨੂੰ ਵੀ ਆਪਣੇ ਵਿੱਚ ਮਿਲਾ ਕੇ ਆਪਣਾ ਰੂਪ ਬਣਾ ਲੈਂਦਾ ਹੈ। ਐਸਾ ਉਹ ਪਰਿਪੂਰਨ ਪਰਮੇਸ਼ਰ ਪਰਮਾਤਮਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ ਅੱਗੇ। ਅਸ਼ਟਪਦੀ। ਚਰਨ ਸਤ ਸਤ ਪਰਸਨਹਾਰ। ਇੱਥੇ ਗੁਰੂ ਜੀ ਸਤਾ ਨੂੰ, ਸਤ ਨੂੰ ਸਤਾ ਮਾਤਰ ਵਿੱਚ ਵੀ ਕਥਨ ਕਰਦੇ ਹਨ। ਭਾਵ ਉਹਦੇ ਚਰਨ ਵੀ ਸਤ ਹਨ। ਪਰਮੇਸ਼ਰ ਦਾ ਸਰੂਪ ਜੋ ਹੈ ਤਿੰਨਾਂ ਕਾਲਾਂ ਵਿੱਚ, ਚਰਨ ਸਤ ਸਤ ਪਰਸਨਹਾਰ, ਉਸ ਦਾ ਸਰੂਪ ਸਾਡੇ ਸਾਹਮਣੇ ਹੈ ਗੁਰੂ ਦੇ ਰੂਪ ਵਿੱਚ। ਔਰ ਗੁਰੂ ਦੇ ਚਰਨ ਪਰਮੇਸ਼ਰ ਦੇ ਚਰਨ ਹਨ, ਇਸ ਕਰਕੇ ਉਹ ਹੀ ਆਪਣੇ ਆਪ ਨੂੰ ਬਦਲ ਕੇ ਗੁਰੂ ਰੂਪ ਦੇ ਵਿੱਚ ਦੁਨੀਆ ਵਿੱਚ ਆਉਂਦਾ ਹੈ। ਗੁਰੂ ਬਣ ਕੇ ਦੁਨੀਆ ਵਿੱਚ ਆਇਆ ਤਾਂ ਗੁਰੂ ਵੀ ਸਤ ਹੈ। ਸਤ ਪਰਸਨਹਾਰ, ਜਿਨ੍ਹਾਂ ਨੇ ਗੁਰੂ ਦੇ ਚਰਨੀਂ ਪੈਣਾ ਕੀਤਾ, ਉਹ ਵੀ ਸਤ ਹੋ ਗਏ। ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨ ਜਾਣੋ ਮਾਨਸ ਦੇਹਾ। ਦਰਸ਼ਨ ਸਤ ਸਤ ਪੇਖਣਹਾਰ, ਜਿਨ੍ਹਾਂ ਨੂੰ ਹਰੀ ਵਾਹਿਗੁਰੂ ਸਤ ਸਰੂਪ ਦਰਸ਼ਨ ਦੀਦਾਰੇ ਕਰਵਾ ਦਾ ਜਲਵਾ ਦਿੰਦਾ ਹੈ, ਉਹ ਪੇਖਣ ਵਾਲੀਆਂ ਅੱਖਾਂ ਵੀ ਸਤ ਹੋ ਜਾਂਦੀਆਂ। ਜਿਸ ਤਰ੍ਹਾਂ ਪਾਤਸ਼ਾਹ ਜੀ ਨੇ ਬਚਨ ਕੀਤਾ, ਨਾਨਕ ਸੇ ਆਖੜੀਆਂ ਬਿਆਨਾ, ਜਿਨੀ ਦਿਸੰਦੋ ਮਹਾ ਪਿਰੀ। ਉਹਨਾਂ ਅੱਖਾਂ ਨੂੰ, ਉਹਨਾਂ ਪੈਰਾਂ ਨੂੰ, ਉਹਨਾਂ ਹੱਥਾਂ ਨੂੰ ਧੰਨ ਕਿਹਾ ਜਿਹੜੇ ਗੁਰੂ ਨਾਲ ਜੁੜਦੇ ਹਨ।
ਗੁਰੂ ਦੇ ਦਰਸ਼ਨ ਸੱਤ ਹਨ, ਪਰ ਜਿਹੜੀਆਂ ਅੱਖਾਂ ਦਰਸ਼ਨ ਕਰ ਲੈਂਦੀਆਂ, ਉਹ ਵੀ ਸੱਤ ਹੋ ਜਾਂਦੀਆਂ। ਇੱਕ ਵਾਰ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਯਾਤਰਾ ਤੇ ਗਏ। ਰਸਤੇ ਦੇ ਵਿੱਚ ਇੱਕ ਬਹੁਤ ਹੀ ਪਿਆਰਾ ਮਨੁੱਖ ਗੁਰੂ ਕਾ ਸਿੱਖ ਗੁਰੂ ਸਾਹਿਬ ਨੂੰ ਯਾਦ ਕਰਦਾ ਸੀ ਕਿ ਮੈਨੂੰ ਦਰਸ਼ਨ ਦਿਓ, ਪਰ ਅੱਖਾਂ ਤੋਂ ਮੁਨਾਖਾ ਸੀ, ਭਾਵ ਦਿਸਦਾ ਨਹੀਂ ਸੀ। ਪਰ ਅਰਦਾਸ ਕਰਦਾ ਕਿ ਮੈਨੂੰ ਦਰਸ਼ਨ ਦਿਓ। ਰੋਜ਼ ਪਾਤਸ਼ਾਹ ਜੀ ਉਹਦੀਆਂ ਆਵਾਜ਼ਾਂ ਸੁਣਦੇ, ਅਰਦਾਸ ਸੁਣਦੇ, ਇੱਕ ਦਿਨ ਪਹੁੰਚ ਗਏ। ਉਹਦੇ ਸਾਹਮਣੇ ਜਾ ਬੈਠੇ, ਲੈ ਵੀ ਸਿੱਖਾ, ਦਰਸ਼ਨ ਕਰ ਲੈ। ਉਹ ਕਹਿੰਦਾ, ਜੀ ਦਰਸ਼ਨ ਕਿਵੇਂ ਕਰਾਂ, ਮੇਰੇ ਤਾਂ ਨੇਤਰ ਵੀ ਨਹੀਂ ਹੈ। ਕਹਿੰਦੇ, ਲੈ ਤੈਨੂੰ ਪਹਿਲਾਂ ਅੱਖਾਂ ਦਿੰਦੇ ਆ ਦੇਖਣ ਵਾਲੀਆਂ, ਲੈ ਦੇਖ। ਜਦੋਂ ਪਾਤਸ਼ਾਹ ਨੇ ਕਿਰਪਾ ਕੀਤੀ, ਉਹਨੂੰ ਦਿਸਣ ਲੱਗਿਆ। ਉਹਨੇ ਖੁੱਲ੍ਹੇ ਦਰਸ਼ਨ ਕੀਤੇ ਪ੍ਰੀਤਮ ਦੇ ਨਾਲ, ਆਨੰਦ ਮਾਣਿਆ, ਵਿਚਾਰਾਂ ਕੀਤੀਆਂ, ਗੱਲਾਂ ਬਾਤਾਂ ਹੋਈਆਂ। ਫਿਰ ਪਾਤਸ਼ਾਹ ਜੀ ਉੱਥੋਂ ਜਾਣ ਲੱਗੇ। ਉਹ ਮਨੁੱਖ ਕਹਿਣ ਲੱਗਿਆ, ਗੁਰਸਿੱਖ ਕਹਿਣ ਲੱਗਿਆ, ਮਹਾਰਾਜ ਕਿਰਪਾ ਕਰੋ, ਇਹਨਾਂ ਅੱਖਾਂ ਨੂੰ ਪਹਿਲਾਂ ਦੀ ਤਰ੍ਹਾਂ ਹੀ ਕਰ ਦਿਓ। ਪਾਤਸ਼ਾਹ ਕਹਿੰਦੇ, ਕਿਉਂ? ਕਹਿਣ ਲੱਗਿਆ, ਮਹਾਰਾਜ ਤੁਹਾਡੇ ਦਰਸ਼ਨ ਕਰਨੇ ਸੀ, ਉਹ ਕਰ ਲਏ ਆ, ਹੁਣ ਮੈਂ ਇਹਨਾਂ ਅੱਖਾਂ ਨਾਲ ਹੋਰ ਕਿਸੇ ਦੇ ਦਰਸ਼ਨ ਨਹੀਂ ਕਰਨੇ। ਪਾਤਸ਼ਾਹ ਕਹਿੰਦੇ, ਨਹੀਂ, ਅਸੀਂ ਅੱਖਾਂ ਦੇ ਕੇ ਲੈਂਦੇ ਨਹੀਂ, ਇਹ ਹੁਣ ਤੇਰੀਆਂ ਹਨ, ਪਰ ਤੈਨੂੰ ਹੁਣ ਹਰ ਪਾਸੇ ਮੈਂ ਹੀ ਦਿਖਾਈ ਦੇਵਾਂਗਾ। ਭਾਵ ਭਾਈ ਕਨ੍ਹਈਆ ਵਾਲੀ ਅਵਸਥਾ ਵੀ ਉਹਨੂੰ ਦਿੱਤੀ ਆ ਬ੍ਰਹਮ ਗਿਆਨ ਦੀ। ਤੋ ਦਰਸ਼ਨ ਕਰਨ ਵਾਲੀਆਂ ਅੱਖਾਂ ਵੀ ਸੱਤ ਹੋ ਜਾਂਦੀਆਂ, ਸੱਤ ਪੇਖਣਹਾਰ, ਵੇਖਣ ਵਾਲੇ ਨੇਤਰ ਵੀ ਸਾਡੇ ਸੱਤ ਹੋ ਜਾਂਦੇ ਹਨ। ਨਾਮ ਸਤ ਸਤ ਧਿਆਵਣ ਹਾਰ, ਉਹਦਾ ਨਾਮ ਵੀ ਸੱਤ ਹੈ, ਉਹਨੂੰ ਧਿਆਉਣ ਵਾਲੇ ਵੀ ਸੱਤ ਹਨ। ਆਪ ਸਤ ਸਤ ਸਭ ਧਾਰੀ, ਵਾਹਿਗੁਰੂ ਆਪ ਸੱਚ ਸਰੂਪ ਹੈ। ਤੇ ਸ੍ਰਿਸ਼ਟੀ ਜਿਸ ਨੂੰ ਉਸਨੇ ਧਾਰਨ ਕੀਤਾ, ਜਿਹਦੇ ਵਿੱਚੋਂ ਵਸਿਆ ਹੋਇਆ, ਇਹ ਵੀ ਸਤ ਸਰੂਪ ਹੈ। ਆਪੇ ਗੁਣ ਆਪੇ ਗੁਣਕਾਰੀ, ਉਹਦੀ ਮਰਜ਼ਾਦਾ ਵੀ ਸੱਚੀ ਹੈ। ਤੇ ਜਿਨ੍ਹਾਂ ਨੇ ਮਰਜ਼ਾਦਾ ਨੂੰ ਧਾਰਨ ਕਰ ਲਿਆ, ਗੁਣਾਂ ਨੂੰ ਧਾਰਨ ਕਰ ਲਿਆ, ਉਹ ਵੀ ਸੱਤ ਹੋ ਜਾਂਦੇ ਹੈ। ਗੁਣਾਕਾਰੀ ਭਾਵ ਗੁਣਾਂ ਦੀ ਔਸ਼ਧੀ ਦੇਣ ਵਾਲਾ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਉਹ ਆਪ ਸੱਤ ਹੈ, ਉਹਦੇ ਦਰਸ਼ਨ ਸੱਤ ਹਨ, ਉਹਦੇ ਗੁਣ ਸੱਤ ਹਨ। ਔਰ ਜਿਨ੍ਹਾਂ ਦੇ ਅੰਦਰ ਆਪਣੇ ਗੁਣ ਰੱਖ ਦਿੰਦਾ ਹੈ, ਬਿਨ ਗੁਣ ਕੀਤੇ ਭਗਤ ਨਾ ਹੋਏ, ਫਿਰ ਉਹ ਭਗਤੀ ਕਰਦੇ ਹਨ ਉਹ ਸੱਤ ਦੀ। ਸ਼ਬਦ ਸਤ ਸਤ ਪ੍ਰਭ ਕਰਤਾ, ਪਰਮੇਸ਼ਰ ਦੇ ਸਰੂਪ ਗੁਰੂ ਦੇ ਮੁਖ ਚੋਂ ਨਿਕਲੇ ਬਚਨ ਵੀ ਸੱਤ ਹਨ ਤੇ ਜਿਹੜੀ ਰਸਨਾ ਗਾਉਂਦੀ ਹੈ, ਉਹ ਵੀ ਸੱਤ ਹੋ ਜਾਂਦੀ ਹੈ, ਉਹ ਰਸਨਾ ਵੀ ਪਵਿੱਤਰ ਹੋ ਜਾਂਦੀ ਹੈ। ਪਰਮੇਸ਼ਰ ਸੱਤ ਹੈ, ਉਹਦੀ ਮਹਿਮਾ ਸੱਤ ਹੈ, ਜੋ ਗੁਰੂਆਂ ਨੇ ਬਾਣੀ ਰੂਪ ਚ ਕੀਤੀ। ਗੁਰ ਪਰਮੇਸ਼ਰ ਏਕੋ ਜਾਣ, ਉਹ ਨਿਰਗੁਣ ਹੈ ਤੇ ਗੁਰੂ ਸਰਗੁਣ ਹੈ। ਸਰਗੁਣ ਨਿਰਗੁਣ ਨਿਰੰਕਾਰ ਸੁਰਨ ਸਮਾਧੀ ਆਪ, ਆਪਣ ਕੀਆ ਨਾਨਕਾ ਆਪੇ ਹੀ ਫਿਰ ਜਾਪ। ਸ਼ਬਦ ਸਤ ਸਤ ਪ੍ਰਭ ਬਕਤਾ, ਉਹ ਆਪ ਸੱਤ ਹੈ, ਉਹਦੀ ਮਹਿਮਾ ਕਰਨ ਵਾਲਾ ਮੁਖ ਵੀ ਸੱਚਾ ਹੋ ਜਾਂਦਾ ਹੈ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਏਹ ਜਗਤ ਮੈਂ ਕਿਨ ਜਪਿਓ ਗੁਰਮੰਤ। ਜਿਹੜੀ ਸੁਰਤੀ ਬਿਰਤੀ ਉਸ ਪਰਮੇਸ਼ਰ ਦੇ ਨਾਮ ਨਾਲ ਜੁੜਦੀ ਹੈ, ਸੁਰਤ ਸਤ, ਉਹ ਸੁਰਤ ਵੀ ਸੱਤ ਹੋ ਜਾਂਦੀ ਹੈ। ਸਤ ਜਸ ਸੁਣਤਾ, ਤੇ ਜਿਹੜੇ ਕੰਨਾਂ ਦੇ ਨਾਲ ਕੋਈ ਨਾਮ ਸੁਣਦਾ ਹੈ, ਉਹ ਸੱਤ ਦੇ ਜਸ ਨੂੰ ਸੁਣਨਾ ਕਰਦਾ ਹੈ, ਉਹ ਵੀ ਸਤ ਸਰੂਪ ਹੋ ਜਾਂਦੇ ਹਨ। ਭਾਵ ਕਿ ਜੀਵ ਦਾ ਜੀਵਨ ਹੀ ਬਦਲ ਜਾਂਦਾ ਹੈ, ਉਹਨਾਂ ਦਾ ਜੀਵਨ ਹੀ ਬਦਲ ਜਾਂਦਾ ਹੈ। ਜਿਵੇਂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਹਨ, "ਏ ਸਰੀਰਾ ਮੇਰਿਆ, ਇਹ ਜਗ ਮੈਂ ਆਇ ਕੈ ਕਿਆ ਤੁਧ ਕਰਮ ਕਮਾਇਆ।" ਪਹਿਲਾਂ ਸਾਰੇ ਸਰੀਰ ਨੂੰ ਕਹਿੰਦੇ ਆ, ਫਿਰ ਕੱਲੇ ਕੱਲੇ ਇੰਦਰੇ ਨੂੰ ਕਹਿੰਦੇ ਆ। "ਏ ਨੇਤਰੋ ਮੇਰਿਓ, ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ। ਏ ਸ਼ਰਵਣੋ ਮੇਰਿਓ, ਸਾਚੈ ਸੁਣਨੈ ਨੂੰ ਪਠਾਏ। ਏ ਰਸਨਾ ਤੂੰ ਹਰਿ ਰਸ ਰਾਚ ਰਹੀ, ਤੇਰੀ ਪਿਆਸ ਨ ਜਾਏ।" ਜਦੋਂ ਗੁਰੂ ਦੀ ਗੱਲ ਮੰਨ ਕੇ ਇੰਦਰੇ, ਪੰਜ ਕਰਮ ਇੰਦਰੇ, ਪੰਜ ਗਿਆਨ ਇੰਦਰੇ, ਪੰਜੇ ਤੱਤ, 25 ਪ੍ਰਕਿਰਤੀਆਂ ਜਦੋਂ ਉਸ ਇੱਕ ਨਾਲ ਜੁੜ ਜਾਂਦੀਆਂ, ਫਿਰ ਬਣਦਾ ਹੈ ਆਨੰਦ। ਤੀਜੇ ਪਾਤਸ਼ਾਹ ਨੂੰ 65 ਸਾਲ ਦੀ ਉਮਰ ਤੋਂ ਬਾਅਦ ਗੁਰੂ ਨੂੰ ਮਿਲ ਕੇ ਆਨੰਦ ਆਇਆ ਤੇ ਕਹਿੰਦੇ, "ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ, ਸਹਿਜ ਸੇਤੀ ਮਨ ਵਜੀਆਂ ਵਾਧਾਈਆਂ।" ਪਾਤਸ਼ਾਹ ਜੀ ਕਹਿੰਦੇ, ਜਿਨ੍ਹਾਂ ਨੇ ਉਸ ਨੂੰ ਜਾਣਨਾ ਕੀਤਾ, ਉਹ ਸੱਤ ਹੋ ਗਏ, ਉਹ ਕੰਨ ਵੀ ਸੱਤ ਹੋ ਗਏ। ਬੁਝਨਹਾਰ ਕੋ ਸਤ ਸਭ ਹੋਏ। ਗੁਰੂ ਸਾਹਿਬ ਦੁਆਰਾ ਜਿਨ੍ਹਾਂ ਨੇ ਇਸ ਗੱਲ ਨੂੰ ਸਮਝ ਲਿਆ, ਉਹਦੇ ਵਾਸਤੇ ਸਾਰੇ ਪਾਸੇ ਸਤ ਸਰੂਪ ਹੈ। ਭਾਈ ਕਨ੍ਹਈਆ ਜੀ ਦੀ ਅਵਸਥਾ, ਉਹਨਾਂ ਨੂੰ ਹੋਰ ਕੋਈ ਦਿਸਦਾ ਹੀ ਨਹੀਂ। ਬੁਝਨਹਾਰ ਕੋ ਸਤ ਸਭ ਹੋਏ, ਨਾਨਕ ਸਤ ਸਤ ਪ੍ਰਭ ਸੋਏ। ਜਿਨ੍ਹਾਂ ਨੇ ਉਹ ਸਤ ਨੂੰ ਜਾਣ ਲਿਆ, ਉਹ ਵੀ ਸਤ ਹੋ ਗਏ। ਇਹ ਸੀ ਗੁਰੂ ਪਿਆਰਿਓ 17ਵੀਂ ਅਸ਼ਟਪਦੀ ਦਾ ਸ਼ਲੋਕ ਅਤੇ ਪਹਿਲਾ ਪਦਾ। ਅੱਗੇ ਦੂਸਰਾ ਪਦਾ ਆਰੰਭ ਹੁੰਦਾ ਹੈ, ਸਤ ਸਰੂਪ ਹਿਰਦੈ ਜਿਨ ਮਾਨਿਆ, ਜਿਨ੍ਹਾਂ ਨੇ ਗੁਰੂ ਦੇ ਸਤ ਸਰੂਪ ਨੂੰ ਹਿਰਦੇ ਵਿੱਚ ਮੰਨ ਕੇ ਵਸਾ ਲਿਆ, ਉਹਨਾਂ ਦੀ ਮਹਿਮਾ ਗੁਰੂ ਸਾਹਿਬ ਕਿਵੇਂ ਕਰਦੇ ਆ, ਇਹ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਬਾਧ ਘਾਟ ਹੋ ਜਾਂਦੇ, ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਜੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ।
ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।